ਕਹਾਣੀ ਸੱਸੀ ਪੁੰਨੂ, ਜਿਹੜੀ ਕਿ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਭੰਬੋਰ ਸ਼ਹਿਰ ਦੇ ਰਾਜੇ ਆਦਮ ਜਾਮ ਦੀ ਰਾਣੀ ਲੰਮਾ ਸਮਾਂ ਰੱਬ ਅੱਗੇ ਬੇਨਤੀਆਂ ਕਰਨ ਮਗਰੋਂ ਗਰਭਵਤੀ ਹੋਈ। ਇਸ ਖੁਸ਼ੀ ਵਿੱਚ ਰਾਜੇ ਨੇ ਬਹੁਤ ਸਾਰਾ ਦਾਨ ਪੁੰਨ ਕੀਤਾ। ਫਿਰ ਇੱਕ ਦਿਨ ਰਾਣੀ ਨੇ ਏਕਮ ਦੇ ਚੰਨ ਵਰਗੀ ਧੀ ਨੂੰ ਜਨਮ ਦਿੱਤਾ। ਸਵੇਰੇ ਜਦੋਂ ਰਾਜਾ ਦਰਬਾਰ ਵਿੱਚ ਗਿਆ ਤਾਂ ਉਹ ਉਦਾਸ ਹੋਇਆ ਛੇਤੀ ਹੀ ਮੁੜ ਆਇਆ। ਉਸ ਨੇ ਰਾਣੀ ਨੂੰ ਦੱਸਿਆ ਕਿ ਨਜੂਮੀ, ਨਜੂਮੀ ਜਿਹੜੇ ਕਿ ਪੰਡਤ ਹੁੰਦੇ ਨੇ, ਨੇ ਉਸ ਨੂੰ ਦੱਸਿਆ ਹੈ ਕਿ ਜਦੋਂ ਉਹਨਾਂ ਦੀ ਧੀ ਜਵਾਨ ਹੋਵੇਗੀ ਤਾਂ ਉਹ ਕਿਸੇ ਮਰਦ ਦੇ ਇਸ਼ਕ ਵਿੱਚ ਰਾਜ ਭਾਗ ਤਿਆਗ ਦੇਵੇਗੀ ਤੇ ਕੁੱਲ ਦੀ ਇੱਜ਼ਤ ਨੂੰ ਦਾਗ ਲਾਵੇਗੀ। ਇਹ ਸੁਣ ਕੇ ਰਾਣੀ ਬਹੁਤ ਦੁਖੀ ਹੋਈ। ਆਪਣੀ ਜਾਈ ਧੀ ਹੱਥੀਂ ਮਾਰਨੀ ਤਾਂ ਔਖੀ ਸੀ। ਇਸ ਕਰਕੇ ਵਜ਼ੀਰਾਂ ਤੇ ਅਹਿਲਕਾਰਾਂ ਦੀ ਸਲਾਹ ਤੇ ਰਾਜੇ ਨੇ ਚੰਦਨ ਦਾ ਇੱਕ ਸੰਦੂਖ ਬਣਵਾਇਆ। ਉਸ ਉੱਤੇ ਹੀਰੇ ਮੋਤੀ ਜੜਵਾਏ, ਰੇਸ਼ਮ ਦਾ ਵਿਛੌਣਾ ਵਿਛਾਇਆ ਤੇ ਨਵ ਜੰਮੀ ਧੀ ਨੂੰ ਉਸ ਵਿੱਚ ਪਾ ਕੇ ਨਾਲ ਮੋਹਰਾਂ ਦੀਆਂ ਥੈਲੀਆਂ ਰੱਖੀਆਂ ਤੇ ਉਸ ਨੂੰ ਦਰਿਆ ਵਿੱਚ ਰੋੜ੍ਹ ਦਿੱਤਾ। ਸ਼ਹਿਰੋਂ ਬਾਹਰ ਇੱਕ ਘਾਟ ਉੱਤੇ ਕੱਪੜੇ ਧੋਂਦੇ ਅਤਾ ਨਾਂ ਦੇ ਧੋਬੀ ਨੇ ਦੂਰੋਂ ਦਰਿਆ ਵਿੱਚ ਰੁੜ੍ਹਿਆ ਆਉਂਦਾ ਚਮਕਦਾ ਸੰਦੂਖ ਵੇਖਿਆ। ਉਸ ਨੇ ਦਰਿਆ ਵਿੱਚ ਛਾਲ ਮਾਰ ਕੇ ਸੰਦੂਖ ਬਾਹਰ ਕੱਢ ਲਿਆ। ਜਦੋਂ ਉਸ ਨੇ ਸੰਦੂਖ ਖੋਲ੍ਹ ਕੇ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ ਕਿ ਅੱਜ ਉਸ ਬੇਔਲਾਦ ਨੂੰ ਤਕਦੀਰ ਕਿੱਥੋਂ ਬਹੁੜ ਪਈ ਹੈ। ਉਸ ਨੇ ਅੰਗੂਠਾ ਚੁੰਘ ਰਹੀ ਬੱਚੀ ਨੂੰ ਸੰਦੂਖ ਵਿੱਚੋਂ ਕੱਢ ਕੇ ਆਪਣੀ ਪਤਨੀ ਨੂੰ ਸੌਂਪ ਦਿੱਤਾ। ਬੱਚੀ ਦੇ ਗਲ ਵਿੱਚ ਸੋਨੇ ਦੀ ਜੰਜੀਰੀ ਨਾਲ ਬੱਝਾ ਇੱਕ ਤਾਵੀਜ਼ ਸੀ, ਜਿਸ ਉੱਤੇ ਉਸ ਦਾ ਨਾਂ ਸੱਸੀ ਲਿਖਿਆ ਹੋਇਆ ਸੀ। ਫਿਰ ਉਸ ਨੇ ਤਾਵੀਜ਼ ਤੇ ਸੰਦੂਖ ਵਿੱਚੋਂ ਹੀਰਿਆਂ ਮੋਤੀਆਂ ਨੂੰ ਇੱਕ ਪੋਟਲੀ ਵਿੱਚ ਬੰਨ੍ਹ ਕੇ ਅਮਾਨਤ ਵਜੋਂ ਸਾਂਭ ਲਿਆ ਤੇ ਕਿਹਾ ਕਿ ਜਦੋਂ ਉਹ ਵੱਡੀ ਹੋਵੇਗੀ ਤਾਂ ਉਹ ਆਪੇ ਹੀ ਉਸ ਨੂੰ ਵੇਖੇਗੀ। ਅਤੇ ਨੇ ਧੀ ਪ੍ਰਾਪਤ ਹੋਣ ਦੀ ਖੁਸ਼ੀ ਵਿੱਚ ਦੇਗਾਂ ਰਿੰਨ੍ਹ ਕੇ ਸਾਰੇ ਭਾਈਚਾਰੇ ਵਿੱਚ ਵੰਡੀਆਂ ਅਤੇ ਸ਼ੀਰਨੀਆਂ ਦਾ ਪਹਿਲਾ ਥਾਲ ਖਵਾਜਾ ਖਿਜ਼ਰ ਨੂੰ ਚੜ੍ਹਾਇਆ।
ਅਤੇ ਦੀ ਪਤਨੀ ਨੇ ਜਦੋਂ ਬੱਚੀ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਤਾਂ ਉਸ ਦਾ ਦੁੱਧ ਉਤਰ ਆਇਆ। ਇਸ ਤਰ੍ਹਾਂ ਮਹਿਲਾਂ ਦੀ ਰੌਣਕ ਇੱਕ ਧੋਬੀ ਦੇ ਵਿਹੜੇ ਵਿੱਚ ਖੇਡਣ ਲੱਗੀ। ਹੌਲੀ-ਹੌਲੀ ਸੱਸੀ ਜਵਾਨ ਹੋਈ ਤਾਂ ਉਹ ਬਹੁਤ ਹੀ ਸੁੰਦਰ ਨਿਕਲੀ। ਸ਼ਰੀਕੇ ਵਿੱਚੋਂ ਉਸ ਨੂੰ ਸਾਕ ਆਉਣ ਲੱਗੇ, ਪਰ ਅਤੇ ਨੂੰ ਉਸਦੇ ਬਰਾਬਰ ਦਾ ਰਿਸ਼ਤਾ ਨਹੀਂ ਸੀ ਦਿਸ ਰਿਹਾ। ਸੱਸੀ ਦੇ ਹੁਸਨ ਦੀਆਂ ਗੱਲਾਂ ਦੂਰ-ਦੂਰ ਤੱਕ ਧੂਮਦੀਆਂ ਹੋਈਆਂ ਰਾਜੇ ਤੱਕ ਵੀ ਜਾ ਪਹੁੰਚੀਆਂ। ਰਾਜੇ ਨੇ ਅਤੇ ਨੂੰ ਧੀ ਨੂੰ ਲੈ ਕੇ ਆਪਣੇ ਦਰਬਾਰ ਵਿੱਚ ਪਹੁੰਚਣ ਲਈ ਬੁਲਾਵਾ ਭੇਜਿਆ। ਰਾਜੇ ਦਾ ਹੁਕਮ ਮੋੜਿਆ ਨਹੀਂ ਸੀ ਜਾ ਸਕਦਾ। ਅਤੇ ਦੀ ਪਤਨੀ ਨੇ ਸੱਸੀ ਨੂੰ ਨੁਹਾ-ਧੁਆ ਕੇ ਕੋਰੇ ਕੱਪੜੇ ਪਵਾਏ ਤੇ ਉਸਦੀ ਰੱਖ ਲਈ ਸਾਂਭਿਆ ਹੋਇਆ ਸੋਨੇ ਦਾ ਤਾਵੀਜ਼ ਵੀ ਉਸਦੇ ਗਲ ਪਾ ਦਿੱਤਾ। ਜਦੋਂ ਅਤਾ ਮਹਿਲਾਂ ਵਿੱਚ ਪੁੱਜਾ ਤਾਂ ਰਾਜਾ ਸੱਸੀ ਦਾ ਰੂਪ ਦੇਖ ਕੇ ਦੰਗ ਰਹਿ ਗਿਆ। ਜਿਉਂ ਹੀ ਰਾਜੇ ਨੇ ਸੱਸੀ ਦਾ ਹੱਥ ਫੜ ਕੇ ਉਸਦੇ ਮੋਢਿਆਂ ਉੱਤੋਂ ਬਾਂਹ ਵਲਾਈ ਤਾਂ ਉਸਦੀ ਨਜ਼ਰ ਤਾਵੀਜ਼ ਉੱਤੇ ਪਈ। ਉਸਦੇ ਬੁਲਾਉਣ 'ਤੇ ਜਦੋਂ ਰਾਣੀ ਨੇ ਆ ਕੇ ਉਸ ਤਾਵੀਜ਼ ਦੇਖਿਆ ਤਾਂ ਉਸਨੇ ਪਛਾਣ ਲਿਆ ਕਿ ਇਹ ਉਹੀ ਤਾਵੀਜ਼ ਹੈ ਜੋ ਉਹਨਾਂ ਉਸ ਨੂੰ ਦਰਿਆ ਵਿੱਚ ਰੋੜ੍ਹਨ ਸਮੇਂ ਉਸਦੇ ਗਲ ਪਾਇਆ ਸੀ। ਉਹ ਸੱਸੀ ਨੂੰ ਜਿਉਂਦਾ ਵੇਖ ਕੇ ਹੈਰਾਨ ਸਨ। ਰਾਜੇ ਨੇ ਧੋਬੀ ਨੂੰ ਹਕੀਕਤ ਦੱਸਣ ਲਈ ਕਿਹਾ। ਧੋਬੀ ਨੇ ਰਾਜੇ ਨੂੰ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ ਕਿ ਕਿਸ ਤਰ੍ਹਾਂ ਉਹ ਉਸ ਨੂੰ ਦਰਿਆ ਵਿੱਚ ਰੁੜ੍ਹੇ ਜਾਂਦੇ ਸੰਦੂਕ ਵਿੱਚੋਂ ਮਿਲੀ। ਇਹ ਸੁਣ ਕੇ ਰਾਜੇ ਨੇ ਧੋਬੀ ਨੂੰ 100 ਮੋਹਰਾਂ ਨਿਵਾਜ ਵਜੋਂ ਚੜ੍ਹਾਈਆਂ ਤੇ ਨਾਲ ਹੀ ਕਿਹਾ ਕਿ ਜਿਹੜਾ ਪਿੰਡ ਚਾਹੇ ਉਸ ਦਾ ਮਾਲਕ ਬਣ ਸਕਦਾ ਹੈ, ਪਰ ਉਹ ਉਸ ਨੂੰ ਧੀ ਵਾਪਸ ਕਰ ਦੇਵੇ। ਰਾਣੀ ਅਤੇ ਨੂੰ ਕਹਿ ਰਹੀ ਸੀ ਕਿ ਉਹ ਉਸਦਾ ਦੇਣ ਨਹੀਂ ਦੇ ਸਕਦੀ, ਪਰ ਉਹ ਉਸਦੀ ਧੀ ਉਸ ਨੂੰ ਦੇ ਦੇਵੇ। ਅਤੇ ਦੇ ਮੂੰਹੋਂ ਆਵਾਜ਼ ਨਹੀਂ ਸੀ ਨਿਕਲ ਰਹੀ। ਇਸ ਸਮੇਂ ਸੱਸੀ ਨੇ ਆਪਣੀ ਮਾਂ ਨੂੰ ਬੜੇ ਪਿਆਰ ਨਾਲ ਕਿਹਾ ਕਿ ਉਹ ਜਦੋਂ ਹੁਕਮ ਦੇਣਗੇ, ਉਹ ਉਸੇ ਸਮੇਂ ਆ ਹਾਜ਼ਰ ਹੋਵੇਗੀ, ਪਰੰਤੂ ਉਹ ਉਸ ਨੂੰ ਉਹਨਾਂ ਕੋਲ ਹੀ ਰਹਿਣ ਦੇਣ ਜਿਨ੍ਹਾਂ ਨੇ ਉਸ ਨੂੰ ਮਰਦੀ ਨੂੰ ਬਚਾਇਆ ਸੀ। ਇਸੇ ਤਰ੍ਹਾਂ ਉਹ ਧੋਬੀ ਦੇ ਘਰ ਹੀ ਮੁੜ ਆਈ। ਹੁਣ ਉਹ ਪੌਣ ਪਾਣੀ ਵਾਂਗ ਸੁਤੰਤਰ ਸੀ। ਉਹ ਜਦੋਂ ਜੀਅ ਕਰਦਾ ਮਹਿਲਾਂ ਵਿੱਚ ਚਲੀ ਜਾਂਦੀ, ਜਦੋਂ ਜੀਅ ਕਰਦਾ ਦਰਿਆਵਾਂ 'ਤੇ ਪੱਤਣ ਉੱਤੇ ਘੁੰਮਦੀ। ਰਾਜੇ ਨੇ ਇੱਕ ਵੱਖਰਾ ਬਾਗ ਸੱਸੀ ਦੇ ਨਾਂ ਲਵਾ ਦਿੱਤਾ, ਜਿੱਥੇ ਉਹ ਸਹੇਲੀਆਂ ਨਾਲ ਪੀਂਘਾਂ ਝੂਟਦੀ ਤੇ ਗਾਉਂਦੀ ਫਿਰਦੀ।
ਸੱਸੀ ਨੇ ਆਲਮਾਂ ਫ਼ਾਜ਼ਿਲਾਂ ਨੂੰ ਬੁਲਾ ਕੇ ਕੁਝ ਇਲਮ ਸਿੱਖਣ ਵੱਲ ਧਿਆਨ ਲਾਇਆ। ਉਹ ਇਲਮ ਪ੍ਰਾਪਤੀ ਲਈ ਸਾਰੀ-ਸਾਰੀ ਰਾਤ ਜਾਗਦੀ ਰਹਿੰਦੀ। ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਗ਼ਜ਼ਨੀ ਦੇ ਇੱਕ ਸੌਦਾਗਰ ਨੇ ਇੱਕ ਬਾਗ਼ ਲੁਆਇਆ ਹੈ, ਜਿਸ ਦੀ ਅੰਦਰਲੀ ਇਮਾਰਤ ਵਿੱਚ ਉਸ ਨੇ ਅਜਿਹੀਆਂ ਮੂਰਤਾਂ ਬਣਾਈਆਂ ਹਨ, ਜੋ ਅਜੇ ਤੱਕ ਕਿਸੇ ਨੇ ਸੁਣੀਆਂ ਵੀ ਨਹੀਂ। ਸੱਸੀ ਸਹੇਲੀਆਂ ਨਾਲ ਉਸ ਬਾਗ਼ ਵਿੱਚ ਪਹੁੰਚੀ। ਬਾਗ਼ ਦੀ ਸਾਰੀ ਇਮਾਰਤ ਟਹਿਕੀ ਹੋਈ ਸੀ। ਬਾਹਰ ਇੱਕ ਮਾਲੀ ਕਈ ਪਨੀਰੀਆਂ ਲਾ ਰਿਹਾ ਸੀ। ਅੰਦਰ ਇੱਕ ਮੁਸੱਵਰ ਰੰਗ ਨਾਲ ਮੂਰਤਾਂ ਬਣਾ ਰਿਹਾ ਸੀ। ਸੱਸੀ ਨੇ ਮੂਰਤਾਂ ਵੇਖੀਆਂ। ਉਹਨਾਂ ਵਿੱਚ ਇੱਕ ਮੂਰਤ ਅਜਿਹੀ ਸੀ, ਜਿਸ ਨੂੰ ਉਹ ਵੇਖਦੀ ਹੀ ਰਹਿ ਗਈ। ਸਹੇਲੀਆਂ ਨੇ ਉਸ ਨੂੰ ਝੂਣਿਆ ਅਤੇ ਉਸ ਨੇ ਬਹਿਬਲ ਹੋ ਕੇ ਮੁਸੱਵਰ ਨੂੰ ਉਸ ਤਸਵੀਰ ਬਾਰੇ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਇਹ ਮੂਰਤ ਕੀਚਮ ਦੇ ਵਾਲੀ ਅਲੀ ਹੋਤ ਦੇ ਸ਼ਹਿਜ਼ਾਦੇ ਪੁੰਨੂੰ ਦੀ ਹੈ। ਇਹ ਸੁਣਦਿਆਂ ਹੀ ਸੱਸੀ ਦਾ ਰੋਮ-ਰੋਮ ਪੁੰਨੂੰ-ਪੁੰਨੂੰ ਪੁਕਾਰ ਉੱਠਿਆ। ਸੱਸੀ ਨੇ ਭੰਬੋਰ ਸ਼ਹਿਰ ਦੇ ਸਾਰੇ ਪੱਤਣਾਂ ਉੱਤੇ ਚੌਕੀਆਂ ਬਿਠਾ ਦਿੱਤੀਆਂ ਤੇ ਹੁਕਮ ਕੀਤਾ ਕਿ ਜਿਹੜਾ ਕੋਈ ਸੌਦਾਗਰ ਕੀਚਮ ਸ਼ਹਿਰ ਵੱਲੋਂ ਆਵੇ, ਉਸ ਨੂੰ ਉਸਦੇ ਸਾਹਮਣੇ ਪੇਸ਼ ਕੀਤਾ ਜਾਣ ਲੱਗਾ। ਸੌਦਾਗਰਾਂ ਦੇ ਜਾਨ-ਮਾਲ ਸੁਰੱਖਿਅਤ ਸਨ, ਪਰ ਉਹਨਾਂ ਨੂੰ ਸੱਸੀ ਦਾ ਹੁਕਮ ਸੀ ਕਿ ਉਹ ਓਨਾ ਚਿਰ ਵਾਪਸ ਨਹੀਂ ਜਾ ਸਕਦੇ, ਜਿੰਨਾ ਚਿਰ ਉਹ ਕੀਚਮ ਦੇ ਸ਼ਹਿਜ਼ਾਦੇ ਪੁੰਨੂੰ ਨੂੰ ਉੱਥੇ ਨਾ ਲੈ ਆਉਣ। ਡਰੇ ਹੋਏ ਸੌਦਾਗਰਾਂ ਨੇ ਆਪਣਾ ਇੱਕ ਦੂਤ ਕੀਚਮ ਵੱਲ ਤੋਰਿਆ। ਜਦੋਂ ਕੀਚਮ ਦੇ ਵਲੀ ਹੋਤ ਅਲੀ ਨੇ ਸੁਣਿਆ ਤਾਂ ਸਾਰੇ ਬਲੋਚਾਂ ਵਿੱਚ ਰੋਹ ਪੈਦਾ ਹੋ ਗਿਆ। ਖ਼ਬਰ ਪੁੰਨੂੰ ਤੱਕ ਵੀ ਪਹੁੰਚੀ। ਉਸ ਨੇ ਕਾਸਦ ਨੂੰ ਬੁਲਾਇਆ ਅਤੇ ਸੱਸੀ ਦੇ ਇਸ਼ਕ ਦੀ ਗੱਲ ਸੁਣੀ। ਇਸ ਨਾਲ ਉਸ ਦੇ ਦਿਲ ਵਿੱਚ ਸੱਸੀ ਲਈ ਇਸ਼ਕ ਦੀ ਚੰਗਿਆੜੀ ਬਲ ਉੱਠੀ। ਉਹ ਅਤਰ-ਫੁਲੇਲਾਂ ਦਾ ਸੌਦਾ ਲੈ ਕੇ ਸੌਦਾਗਰੀ ਭੇਸ ਵਿੱਚ ਬਾਪ ਤੋਂ ਚੋਰੀ ਭੰਬੋਰ ਸ਼ਹਿਰ ਵੱਲ ਤੁਰ ਪਿਆ। ਕੀਚਮ ਤੋਂ ਸੌਦਾਗਰਾਂ ਦੇ ਆਉਣ ਦੀ ਖ਼ਬਰ ਮਿਲਦਿਆਂ ਹੀ ਸੱਸੀ ਵਿਆਕੁਲ ਹੋ ਕੇ ਉਹਨਾਂ ਸ਼ਾਮਿਆਨਿਆਂ ਵਿੱਚ ਪਹੁੰਚੀ, ਜਿੱਥੇ ਉੱਥੋਂ ਦੇ ਸਾਰੇ ਸੌਦਾਗਰਾਂ ਦੀਆਂ ਹੱਟੀਆਂ ਲੱਗੀਆਂ ਸਨ। ਉਹਨਾਂ ਵਿੱਚ ਪੁੰਨੂੰ ਵੀ ਬੈਠਾ ਸੀ, ਪਰ ਸੱਸੀ ਤੋਂ ਉਹ ਪਛਾਣ ਨਾ ਹੋਇਆ। ਦੂਜੇ ਪਾਸੇ ਸੱਸੀ ਦੇ ਹੁਸਨ ਦੀ ਤਾਬ ਵੇਖ ਕੇ ਪੁੰਨੂੰ ਨੂੰ ਇੰਜ ਮਹਿਸੂਸ ਹੋਇਆ, ਜਿਵੇਂ ਸੂਰਜ ਉਸ ਦੇ ਸਾਹਮਣੇ ਆ ਲੱਥਾ ਹੋਵੇ। ਉਸ ਨੇ ਅਤਰ ਦਾ ਇੱਕ ਫੰਬਾ ਸੱਸੀ ਦੇ ਪੱਲੇ ਨਾਲ ਛੁਹਾਇਆ ਤਾਂ ਉਸ ਨੇ ਉਸ ਨੂੰ ਪੁੰਨੂੰ ਬਾਰੇ ਪੁੱਛਿਆ। ਜਦੋਂ ਅੱਗੋਂ ਉਸ ਨੇ ਉਸ ਨੂੰ ਦੱਸਿਆ ਕਿ ਉਹ ਹੀ ਪੁੰਨੂੰ ਹੈ ਤਾਂ ਦੋਵਾਂ ਦੇ ਸਿਰ ਇੱਕ ਦੂਜੇ ਅੱਗੇ ਸਜਦੇ ਵਿੱਚ ਝੁਕ ਗਏ।
ਉੱਧਰ ਪੁੰਨੂੰ ਦੇ ਭਰਾਵਾਂ ਨੇ ਗੁੱਸਾ ਖਾਧਾ ਤੇ ਉਹ ਡਾਚੀਆਂ ਉੱਤੇ ਸਵਾਰ ਹੋ ਕੇ ਭੰਬੋਰ ਸ਼ਹਿਰ ਵਿਖੇ ਸੱਸੀ ਦੇ ਬਾਗ਼ ਵਿੱਚ ਪਹੁੰਚੇ। ਉਹਨਾਂ ਸਲਾਹ ਕਰਕੇ ਡਾਚੀਆਂ ਬਾਹਰਲੇ ਰੁੱਖਾਂ ਨਾਲ ਬੰਨ੍ਹੀਆਂ ਅਤੇ ਅੰਦਰ ਜਾ ਕੇ ਸੱਸੀ ਤੇ ਪੁੰਨੂੰ ਨੂੰ ਮਿੱਠੇ ਸ਼ਬਦਾਂ ਵਿੱਚ ਕਿਹਾ ਕਿ ਉਹ ਆਪਣੇ ਭਰਾ ਦੀ ਖੁਸ਼ੀ ਵਿੱਚ ਹਿੱਸਾ ਲੈਣ ਆਏ ਹਨ। ਸੱਸੀ ਨੇ ਉਹਨਾਂ ਦਾ ਸਵਾਗਤ ਕਰਦਿਆਂ ਜ਼ਰਦੇ ਪੁਲਾਅ ਦੀਆਂ ਦੇਗਾਂ ਚੜ੍ਹਾ ਦਿੱਤੀਆਂ। ਤਰਕਾਲਾਂ ਵੇਲੇ ਉਹਨਾਂ ਜਾਮ ਤੇ ਸੁਰਾਹੀਆਂ ਕੱਢ ਕੇ ਕਿਹਾ ਕਿ ਉਹ ਨਿਕਾਹ ਤੋਂ ਪਹਿਲਾਂ 3 ਦਿਨ ਜਸ਼ਨ ਮਨਾਉਣਗੇ। ਸੱਸੀ ਦੀਆਂ ਸਹੇਲੀਆਂ ਨੇ ਵਿਆਹ ਦੀ ਤਿਆਰੀ ਵਿੱਚ ਬਟਨਾ ਬਣਾਉਣਾ ਤੇ ਸੁੱਚੇ ਰੇਸ਼ਮ ਦੇ ਕੱਪੜੇ ਸੱਸੀ ਨੂੰ ਪੁਆ ਕੇ ਢੋਲਕੀ ਵਜਾਉਣ ਲੱਗ ਪਈਆਂ। ਮਹਿਲਾਂ ਵਿੱਚੋਂ ਰਾਣੀ ਮਾਂ ਨੇ ਮੋਤੀਆਂ ਦੇ ਥਾਲ ਤੇ ਹੋਰ ਨਜ਼ਰਾਨੇ ਭੇਜੇ ਅਤੇ ਦੇ ਸ਼ਰੀਕਾਂ ਨੇ ਪੱਤਲਾਂ ਦੇ ਚਿਰਾਗ ਬਾਲ ਕੇ ਖ਼ਵਾਜਾ ਖਿਜ਼ਰ ਦੀ ਸ਼ੀਰਨੀ ਭੇਂਟ ਕੀਤੀ। ਉੱਧਰ ਪੁੰਨੂੰ ਦੇ ਭਰਾਵਾਂ ਨੇ ਧ੍ਰੋਹ ਕਮਾਉਂਦਿਆਂ ਉਸ ਦੇ ਆਖ਼ਰੀ ਜਾਮ ਵਿੱਚ ਨੀਂਦਰ ਦੀ ਦਵਾਈ ਘੋਲ ਦਿੱਤੀ। ਰਾਤ ਨੂੰ ਸੱਸੀ ਆਪਣੀ ਸਹੇਲੀਆਂ ਕੋਲ, ਪੁੰਨੂੰ ਆਪਣੇ ਭਰਾਵਾਂ ਕੋਲ ਘੂਕ ਸੌਂ ਗਿਆ। ਅੱਧੀ ਰਾਤ ਉਸ ਦੇ ਭਰਾ ਨੀਂਦਰ ਵਿੱਚ ਬੇਸੁਰਤ ਪੁੰਨੂੰ ਨੂੰ ਡਾਚੀਆਂ ਉੱਤੇ ਪਾ ਕੇ ਕੀਚਮ ਵੱਲ ਮੁੜ ਗਏ। ਸਵੇਰੇ ਜਦੋਂ ਸੱਸੀ ਨੂੰ ਪਤਾ ਲੱਗਾ ਕਿ ਉਹ ਤੜਫ਼ ਉੱਠੀ। ਉਹ ਨੰਗੇ ਪੈਰੀਂ ਡਾਚੀਆਂ ਦੇ ਖੁਰ ਲੱਭਦੀ ਮਗਰ ਦੌੜ ਪਈ। ਉਹਦੀਆਂ ਸਹੇਲੀਆਂ ਉਸ ਦੇ ਪਿੱਛੇ ਦੌੜੀਆਂ, ਪਰ ਉਹ ਛੇਤੀ ਹੀ ਹੰਭ ਗਈਆਂ। ਸੱਸੀ ਪੁੰਨੂੰ ਪੁੰਨੂੰ ਪੁਕਾਰਦੀ ਰੇਤ ਥਲਾਂ ਵਿੱਚ ਦੌੜਦੀ ਗਈ। ਉਹਦੀਆਂ ਤਲੀਆਂ ਉੱਤੇ ਲੱਗੀ ਮਹਿੰਦੀ ਦਾ ਰੰਗ ਲਾਲ ਸੂਹਾ ਹੋ ਗਿਆ। ਉਸ ਦੇ ਸਿਰ ਉੱਤੇ ਸੂਰਜ ਉਸ ਦੇ ਇਸ਼ਕ ਵਾਂਗ ਬਲ ਰਿਹਾ ਸੀ। ਉਸ ਦੇ ਗਲ ਵਿੱਚ ਪਿਆ ਰਾਣੀ ਮਾਂ ਦਾ ਭੇਜਿਆ ਮੋਤੀਆਂ ਦਾ ਹਾਰ ਪਤਾ ਨਹੀਂ ਕਿਹੜੇ ਵੇਲੇ ਟੁੱਟ ਗਿਆ ਅਤੇ ਸਾਰੇ ਮੋਤੀ ਖਿੱਲਰ ਗਏ। ਥਲਾਂ ਦੀ ਤਪਦੀ ਰੇਤ ਦਾ ਕੋਈ ਅੰਤ ਨਹੀਂ ਸੀ। ਸੱਸੀ ਨੂੰ ਆਪਣਾ ਅੰਗ-ਅੰਗ ਵਿੱਚੋਂ ਕੂਕਨੂਸ ਦੇ ਪੈਰਾਂ ਵਾਂਗ ਅੱਗ ਦੀਆਂ ਲਪਟਾਂ ਨਿਕਲਦੀਆਂ ਪ੍ਰਤੀਤ ਹੋ ਰਹੀਆਂ ਸਨ। ਨੇੜਿਓਂ ਕੋਈ ਆਜੜੀ ਮੁੰਡਾ ਭੇਡਾਂ ਲੈ ਕੇ ਜਾ ਰਿਹਾ ਸੀ। ਉਸ ਦੇ ਕੰਨੀਂ ਸੱਸੀ ਦੀ ਆਵਾਜ਼ਾਂ ਪਈਆਂ। ਉਹ ਲੂਹਾਂ ਚੀਰਦਾ ਟਿੱਬਿਓਂ ਓਹਲੇ ਸਾਹਮਣੇ ਆਇਆ ਤਾਂ ਉਸ ਨੇ ਵੇਖਿਆ ਕਿ ਇੱਕ ਕਿਨਾਰਿਆਂ ਵਾਲੀ ਚੁੰਨੀ ਕਫ਼ਨ ਵਾਂਗ ਪਈ ਹੈ। ਉਸ ਨੇ ਚੁੰਨੀ ਦੀ ਕੰਨੀ ਚੁੱਕ ਕੇ ਵੇਖਿਆ ਤਾਂ ਸੱਸੀ ਬੇਸੁਰਤ ਪਈ ਸੀ। ਆਜੜੀ ਨੇ ਮਸ਼ਕ ਵਿੱਚੋਂ ਪਾਣੀ ਕੱਢ ਕੇ ਉਸ ਦੇ ਮੂੰਹ ਉੱਤੇ ਛਿੱਟੇ ਮਾਰੇ ਅਤੇ ਉਸ ਨੂੰ ਪੁੰਨੂੰ ਪੁੰਨੂੰ ਪੁਕਾਰਦਿਆਂ ਤੇ ਜਾਨ ਦੇ ਦਿੱਤੀ।
ਆਜੜੀ ਮੁੰਡੇ ਨੇ ਰੇਤੇ ਵਿੱਚ ਉਸ ਦੀ ਕਬਰ ਬਣਾਈ ਤੇ ਉਹ ਚੜ੍ਹਦੀ ਜਵਾਨੀ ਵਿੱਚ ਹੀ ਉੱਥੇ ਵੈਰਾਗੀ ਬਣ ਕੇ ਬੈਠ ਗਿਆ। ਹਨੇਰਾ ਹੋਣ 'ਤੇ ਪਹਿਲਾਂ ਉੱਥੇ ਇੱਕ ਡਾਚੀ ਸਵਾਰ ਪਹੁੰਚਿਆ ਤੇ ਉਸਨੇ ਆਜੜੀ ਨੂੰ ਉੱਥੇ ਬੈਠੇ ਦੇਖ ਕੇ ਪਾਣੀ ਮੰਗਿਆ। ਆਜੜੀ ਨੇ ਉਹ ਪਾਣੀ ਦਾ ਕਸੋਰਾ ਉਸ ਅੱਗੇ ਕਰ ਦਿੱਤਾ, ਜਿਸ ਵਿੱਚੋਂ ਉਸ ਨੇ ਸੱਸੀ ਨੂੰ ਪਾਣੀ ਦਿੱਤਾ ਸੀ। ਜਦੋਂ ਡਾਚੀ ਸਵਾਰ ਨੇ ਉਸ ਤੋਂ ਉੱਥੇ ਬੈਠਾ ਹੋਣ ਦਾ ਕਾਰਨ ਪੁੱਛਿਆ ਤਾਂ ਉਸ ਨੇ ਉੱਥੇ ਇੱਕ ਖੂਬਸੂਰਤ ਔਰਤ ਨੂੰ ਮਰਦੀ ਦੇਖਣ ਬਾਰੇ ਦੱਸਿਆ ਤੇ ਨਾਲ ਹੀ ਜਦੋਂ ਉਸ ਨੇ ਦੱਸਿਆ ਕਿ ਮਰਨ ਵੇਲੇ ਉਹ ਪੁੰਨੂ ਪੁੰਨੂ ਪੁਕਾਰ ਰਹੀ ਸੀ ਤਾਂ ਡਾਚੀ ਸਵਾਰ ਕੰਬ ਗਿਆ। ਉਸ ਨੇ ਆਜੜੀ ਨੂੰ ਕਿਹਾ ਕਿ ਉਹ ਮਿਹਰਬਾਨੀ ਕਰਕੇ ਕਬਰ ਨੂੰ ਖੋਲ੍ਹ ਕੇ ਜ਼ਰਾ ਵੱਡੀ ਕਰ ਦੇਵੇ ਤੇ ਨਾਲ ਹੀ ਉਹ ਆਪ ਵੀ ਰੇਤ ਚੁਗਣ ਲੱਗ ਪਿਆ। ਕਬਰ ਖੁੱਲ੍ਹਦਿਆਂ ਤਾਂ ਡਾਚੀ ਸਵਾਰ ਨੇ ਪਹਿਲਾਂ ਸੱਸੀ ਦੀ ਸੂਰਤ ਨੂੰ ਸਿਜਦਾ ਕੀਤਾ ਤੇ ਫਿਰ ਦੱਸਿਆ ਕਿ ਉਸ ਦੇ ਭਰਾਵਾਂ ਨੇ ਦਗਾ ਕੀਤੀ ਹੈ, ਪਰ ਉਹ ਆਪਣੀ ਵਫ਼ਾ ਨੂੰ ਪਾਲਣ ਲਈ ਪਰਤ ਆਇਆ ਹੈ। ਫਿਰ ਉਹ ਜਿਸ ਕਟਾਰ ਦੇ ਜ਼ੋਰ ਭਰਾਵਾਂ ਨਾਲ ਲੜ ਕੇ ਪਿਛਾਂਹ ਪਰਤਿਆ ਸੀ, ਉਹ ਕਟਾਰ ਆਪਣੀ ਛਾਤੀ ਵਿੱਚ ਖੋਭ ਕੇ ਸੱਸੀ ਦੀ ਕਬਰ ਵਿੱਚ ਡਿੱਗ ਪਿਆ। ਇਸ ਪ੍ਰਕਾਰ ਇਸ ਕਹਾਣੀ ਦਾ ਮੁੱਖ ਵਿਸ਼ਾ ਸੱਸੀ ਪੁੰਨੂ ਦੀ ਪ੍ਰੀਤ ਕਹਾਣੀ ਹੈ, ਜੋ ਕਿ ਅਸਲ ਵਿੱਚ ਅਰਬੀ ਮੂਲ ਦੀ ਹੈ, ਪਰੰਤੂ ਉਸ ਨੂੰ ਪੰਜਾਬੀ ਸੱਭਿਆਚਾਰ ਦੀ ਪੁੱਠ ਦੇ ਕੇ ਨਿਵੇਕਲੇ ਅੰਦਾਜ਼ ਵਿੱਚ ਪੇਸ਼ ਕੀਤਾ ਗਿਆ ਹੈ।